ਪ੍ਰਧਾਨਗੀ ਮੰਡਲ ਤੇ ਬਹੁਤ ਹੀ ਸਤਿਕਾਰਯੋਗ ਇਹ ਸਾਹਮਣੇ ਬੈਠੇ ਜੁਝਾਰੂ ਸਾਥੀ, ਅੱਜ ਇਸ ਰੋਸ ਦੇ ਮੌਕੇ ਤੇ ਮੈਂ ਇੱਕੋ ਇੱਕ ਗੱਲ ਕਹਿਣਾ ਚਾਹਾਂਗਾ ਕਿ ਬਿਨਾਂ ਚੇਤਨਾ ਤੋਂ ਕੋਈ ਵੀ ਚੀਜ਼ ਪ੍ਰਾਪਤ ਨਹੀਂ ਹੁੰਦੀ। ਹਰਵਿੰਦਰ ਬਿਗਲਕਾ ਜੀ ਨੇ ਕ੍ਰਿਸ਼ਨ ਕੁਮਾਰ ਵੱਲੋਂ ਕਿਹਾ, ਲੇਕਿਨ ਸਾਡੇ ਥੋੜਾ ਫਾਇਦਾ ਹੋ ਗਿਆ। ਉਹਨਾਂ ਗ੍ਰੀਵੈਂਸ ਸੈੱਲ ਦੇ ਉੱਤੇ ਪਠਾਨਕੋਟ ਨਾਲ ਗੱਲ ਕੀਤੀ। ਅੱਜ ਤੋਂ ਡੇਢ ਸਾਲ ਪਹਿਲਾਂ ਪਠਾਨਕੋਟ ਦੇ ਸਾਥੀ ਰਿਟਾਇਰ ਹੋਏ ਤੇ ਉਹਨਾਂ ਨੇ ਕ੍ਰਿਸ਼ਨ ਕੁਮਾਰ ਨੂੰ ਕਿਹਾ ਕਿ ਮੇਰੀ ਪੈਨਸ਼ਨ ਨਹੀਂ ਲੱਗੀ। ਤਾਂ ਕ੍ਰਿਸ਼ਨ ਕੁਮਾਰ ਜੀ ਨੇ ਤੇ ਸਾਰੇ ਲਾਈਵ ਦੇਖਿਆ ਪਠਾਨਕੋਟ ਦੇ ਆਏ, ਕ੍ਰਿਸ਼ਨ ਕੁਮਾਰ ਜੀ ਨੇ ਉਸੇ ਟਾਈਮ ਡਾਇਰੈਕਟਰ ਨੂੰ ਕਿਹਾ, ਡਾਇਰੈਕਟਰ ਕੋਲ ਕੋਈ ਜਵਾਬ ਨਹੀਂ ਸੀਗਾ। ਉਸੇ ਟਾਈਮ ਡੀਓ ਪਠਾਨਕੋਟ ਨੂੰ ਕਿਹਾ, ਕੋਈ ਜਵਾਬ ਨਹੀਂ ਸੀਗਾ। ਉਸੇ ਟਾਈਮ ਬੀਪੀਓ ਪਠਾਨਕੋਟ ਨੂੰ ਕਿਹਾ, ਕੋਈ ਜਵਾਬ ਨਹੀਂ ਸੀਗਾ। ਗੱਲ ਇਹ ਆ, ਸਰਕਾਰ ਕੋਲ ਇਸ ਚੀਜ਼ ਦਾ ਜਵਾਬ ਹੀ ਕੋਈ ਨਹੀਂ ਕਿ ਡੇਢ ਸਾਲ ਦੇ ਵਿੱਚ ਸਾਫ਼ ਜਵਾਬ ਸੀਗਾ ਕਿ ਅਸੀਂ ਦੱਸ ਹੀ ਨਹੀਂ ਸਕਦੇ ਕਿ ਪੈਨਸ਼ਨ ਲੱਗਣੀ ਕਿੱਥੋਂ ਆ, ਵਿਆਜ ਮਿਲਣਾ ਕੀ ਮਿਲਣਾ ਬਾਅਦ ਦੀ ਗੱਲ। ਦੂਜੀ ਗੱਲ, ਸਾਡੇ ਪਠਾਨਕੋਟ ਦੇ ਵਿੱਚ ਕੋਈ ਪੰਜ ਛੇ ਸਾਲ ਪਹਿਲਾਂ ਪੱਕੇ ਹੋਏ ਸਾਥੀ ਸੀਗੇ, ਉਹਨਾਂ ਦੀ ਮੌਤ ਹੁੰਦੀ ਆ, ਖਾਤੇ ਵਿੱਚ ਤਕਰੀਬਨ ਅੱਠ ਲੱਖ ਕੁਛ ਅਮਾਉਂਟ ਸੀਗੀ। ਉਹਨਾਂ ਦੇ ਪਰਿਵਾਰ ਨੂੰ ਮਾਤਰ ਇੱਕ ਲੱਖ ਬਿਆਸੀ ਹਜ਼ਾਰ ਮਿਲਦਾ ਤੇ ਫੈਮਿਲੀ ਪੈਨਸ਼ਨ ਲੱਗਦੀ ਆ ਤਿੰਨ ਸੌ ਪੱਚੀ ਰੁਪਏ। ਸਾਥੀਓ, ਇਹ ਗੱਲਾਂ ਦੱਸਣ ਦਾ ਮਤਲਬ ਇੱਕ ਮਾਤਰ ਇਹ ਆ ਕਿ ਮੈਂ ਅਕਸਰ ਕਹਿੰਦਾ ਕਿ ਕੋਈ ਵੀ ਜੇ ਸੰਘਰਸ਼ ਚੱਲਦਾ, ਉਹ ਚੇਤਨਾ ਨਾਲ ਚੱਲਦਾ। ਇੱਕ ਤਾਂ ਸ਼ਰਮ ਨਾ ਕਰੀਏ ਕਹਿਣ ਨੂੰ ਕਿ ਅਸੀਂ ਪੁਰਾਣੀ ਪੈਨਸ਼ਨ ਦੇ ਮਾਰੇ ਹੋਏ ਆ, ਸਾਨੂੰ ਪੈਨਸ਼ਨ ਨਹੀਂ ਮਿਲਣੀ। ਕਿਤੇ ਰਿਸ਼ਤੇਦਾਰ ਘਰ ਜਾਈਏ, ਕਿਤੇ ਗਲੀ ਚੁਬਾਰੇ ਖੜੇ ਹੋਈਏ, ਜ਼ਰੂਰ ਦੱਸੋ ਕਿ ਸਾਨੂੰ ਅਸੀਂ ਪੁਰਾਣੀ ਪੈਨਸ਼ਨ ਸਾਨੂੰ ਨਹੀਂ ਮਿਲਦੀ, ਨਵੀਂ ਪੈਨਸ਼ਨ ਮਿਲਦੀ ਆ। ਦੂਜਾ, ਉਸ ਰੋਗ ਨੂੰ ਦੱਸੋ ਕਿ ਇਹਦਾ ਇਲਾਜ ਕੋਈ ਨਹੀਂ। ਜਦੋਂ ਤੱਕ ਚੇਤਨ ਨਹੀਂ ਹੋਵੋਗੇ। ਤਲਵਾੜਾ ਜੀ, ਤੁਸੀਂ ਸਾਨੂੰ ਡੇਢ ਸੌ ਬੰਦੇ ਦਾ ਕੋਟਾ ਲਗਾਇਆ ਸੀਗਾ, ਯਕੀਨ ਮੰਨਿਓ ਸਾਡੇ ਨਾਲ ਪਚਾਨਵੇਂ ਬੰਦੇ ਆਏ ਆ ਤੇ ਪਚਾਨਵੇਂ ਵਿੱਚੋਂ ਇੱਕ ਵੀ ਉਹ ਨਹੀਂ ਜਿਹਨੂੰ ਅਸੀਂ ਕੰਪੈਲ ਕੀਤਾ ਹੋਵੇ। ਉਹਦਾ ਸਿਰਫ ਕਾਰਨ ਚੇਤਨਾ ਜੀ। ਮੈਂ ਜ਼ਿਲ੍ਹਾ ਪਠਾਨਕੋਟ ਵੱਲੋਂ ਆਪਣੀ ਸੂਬਾ ਕਮੇਟੀ ਨੂੰ ਯਕੀਨ ਦਵਾਉਂਦਾ, ਜਦੋਂ ਵੀ ਜਿਸ ਸੰਘਰਸ਼ ਲਈ ਸਾਨੂੰ ਕਹਿਣਗੇ, ਆਪਾਂ ਵੱਧ ਚੜ੍ਹ ਕੇ ਸਾਥ ਦਿਆਂਗੇ। ਧੰਨਵਾਦ।